ਹੈਲੋ ਦੋਸਤੋ, ਅੱਜ ਆਪਾਂ ਪਿੰਡ ਡਡਿਆਲ ਦੇ ਵਿੱਚ ਆਏ ਆਂ ਜੀ। ਇੱਥੇ ਆ ਦੇਖੋ ਕਿੱਦਾਂ ਦਾ ਰਸਤਾ ਆ, ਕੱਚਾ ਪੱਕਾ ਰਸਤਾ ਆ। ਤੇ ਇੱਥੇ ਨੌ ਗਜਾ ਪੀਰ ਦੀ ਜਗ੍ਹਾ ਆ, ਬੜੀ ਕਹਿੰਦੇ ਦੇਖਣ ਵਾਲੀ ਆ ਜਗ੍ਹਾ। ਤੇ ਚੜ੍ਹਾਈ ਵੀ ਕਾਫੀ ਆ। ਦੇਖੋ, ਇਹ ਭਾਜੀ ਹੁਣੀ ਡਡਿਆਲ ਤੋਂ ਹੀ ਆ ਜੀ। ਤੇ ਇਹ ਸਾਡੇ ਨਾਲ ਕੁਲਦੀਪ ਭਾਜੀ ਦਸੂਹੇ ਤੋਂ, ਇਹ ਵੀ ਮੇਰੇ ਨਾਲ ਆਏ ਆ। ਤੇ ਰਸਤਾ ਤੇ ਬੜਾ ਜਿਹਾ ਔਖਾ ਜਿਹਾ ਹੀ ਆ। ਚਲੋ ਚੱਲਦੇ ਆਂ, ਦੇਖਦੇ ਆਂ ਅੱਗੇ ਬਾਬਾ ਜੀ ਦੀ ਜਗ੍ਹਾ, ਤੁਹਾਨੂੰ ਦਰਸ਼ਨ ਮੇਲਾ ਕਰਾਉਂਦੇ ਆਂ। ਇਹ ਰਸਤਾ।
ਨੌ ਗਜਾ ਪੀਰ ਜੀ।
ਨੌ ਗਜਾ ਪੀਰ ਜੀ। ਦੇਖੋ।
ਕੁਲਦੀਪ, ਹੌਲੀ ਹੌਲੀ ਚੱਲ। ਓਕੇ।
ਬਿਲਕੁਲ ਸੰਘਣਾ ਜੰਗਲ ਆ, ਬਿਲਕੁਲ ਜੰਗਲ, ਐਨ ਪਹਾੜੀ ਦੇ ਵਿੱਚੋਂ ਵਿੱਚ ਇਹ ਜਗ੍ਹਾ ਆ।
ਪਹਾੜ ਦੇ ਵਿੱਚ ਹੈ, ਪਤਾ ਵੀ ਨਹੀਂ ਜਗ੍ਹਾ ਦਾ।
ਪਤਾ ਵੀ ਨਹੀਂ ਜਗ੍ਹਾ ਦਾ।
ਇਹ ਕੋਈ ਜਗ੍ਹਾ ਦਾ ਪਤਾ ਵੀ ਨਹੀਂ ਗਾ।
ਹਾਂ, ਕਿਸੇ ਨੂੰ ਵੀ ਨਹੀਂ ਪਤਾ।
ਸੁਣਿਆ ਹੈ ਅਸੀਂ।
ਤੇ ਅੱਜ ਆਪਾਂ ਦਰਸ਼ਨ ਕਰਦੇ ਆਂ।
ਕਰਨ ਜਾ ਰਹੇ ਹਾਂ।
ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ। ਉਹ ਦੇਖੋ ਸਾਹਮਣੇ ਬਾਬਾ ਜੀ ਦਾ ਦਰਬਾਰ, ਪੀਰ ਬਾਬਾ ਨੌ ਗਜਾ। ਕਹਿੰਦੇ ਇੱਥੇ ਬੜੇ ਜੱਗ ਲੱਗਦੇ ਆ। ਕੁਦਰਤੀ ਤੌਰ ਤੇ ਸਾਨੂੰ ਤਾਂ ਪਤਾ ਵੀ ਨਹੀਂ ਸੀ ਕਿ ਅੱਜ ਵੀਰਵਾਰ ਆ। ਇੱਥੇ ਹੀ ਆ ਕੇ ਪਤਾ ਲੱਗਾ, ਹੁਣੇ ਹੁਣੇ ਗੱਲ ਹੋਈ, ਭਾਜੀ ਹੁਣੀ ਕਹਿੰਦੇ ਵੀ ਅੱਜ ਹੈ ਵੀ ਵੀਰਵਾਰ ਆ। ਵਾਹ ਜੀ ਵਾਹ, ਦੇਖੋ ਕਿੰਨੀ ਸੁੰਦਰ ਜਗ੍ਹਾ। ਵਾਹ ਜੀ ਵਾਹ।
ਜੈਕਾਰਾ ਨੌ ਗਜੇ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ। ਇਹ ਬਾਬਾ ਜੀ ਦੀ ਜਗ੍ਹਾ। ਤਾਂ ਦੇਖੋ ਕਿੰਨੇ ਇੱਧਰ ਉੱਚੇ ਉੱਚੇ ਪਹਾੜ, ਬਿਲਕੁਲ ਪਹਾੜੀ ਦੇ ਉੱਪਰ ਹੈ ਇਹ ਜਗ੍ਹਾ। ਦੇਖੋ ਕਿੰਨੇ। ਜੈ ਬਾਬੇ ਦੀ ਜੈ। ਦੇਖੋ ਕਿੰਨੀ ਸ਼ਾਂਤਮਈ ਜਗ੍ਹਾ। ਵਾਹ ਜੀ ਵਾਹ। ਇਹ ਆ ਜੀ ਪੀਰ ਬਾਬਾ ਨੌ ਗਜਾ ਦੀ ਜਗ੍ਹਾ। ਕਰੋ ਸੰਗਤ ਜੀ ਦਰਸ਼ਨ ਦੀਦਾਰ। ਦੇਖੋ ਪੀਰ ਬਾਬਾ ਨੌ ਗਜਾ ਦੀ ਜਗ੍ਹਾ ਜੀ। ਕਹਿੰਦੇ ਹਰ ਮੰਨਤ ਪੂਰੀ ਹੁੰਦੀ ਆ। ਇਹ ਆ ਬਾਬਾ ਜੀ ਦਾ ਚਿਰਾਗ, ਪੀਰ ਬਾਬਾ ਨੌ ਗਜਾ ਜੀ ਦਾ। ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ ਪੀਰ ਬਾਬਾ ਨੌ ਗਜਾ ਦੀ ਜਗ੍ਹਾ ਦੇ।
ਦੇ ਜਿਹੜੇ ਚੜ੍ਹਾਣੇ ਆ।
ਪੀਰ ਨੌ ਗਜਾ ਬਾਬਾ ਪੀਰ ਸਾਰਿਆਂ ਤੇ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ 'ਚ ਰੱਖੇ। ਬਾਬਾ ਜੀ ਦੇ ਕਰੋ ਦਰਸ਼ਨ ਦੀਦਾਰ, ਨੌ ਗਜਾ ਪੀਰ।
ਜੈ ਪੀਰਾਂ ਦੀ ਜੀ, ਜੈ ਪੀਰਾਂ ਦੀ ਸਾਰਿਆਂ ਨੂੰ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਦੇਖੋ, ਬਿਲਕੁਲ ਜੰਗਲਾਂ ਦੇ ਵਿੱਚ ਸਥਿਤ ਜਗ੍ਹਾ ਹੈ। ਹਰ ਇੱਕ ਕਹਿੰਦੇ ਜੋ ਵੀ ਮੰਨਤ ਮੰਗੋ ਤੇ ਕਹਿੰਦੇ ਹਰ ਮੰਨਤ ਪੂਰੀ ਪੀਰ ਬਾਬਾ ਸੱਚੀ ਸਰਕਾਰ ਕਰਦਾ ਹੈ। ਤੇ ਬਾਬਾ ਜੀ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਦੇਖੋ ਕਿੰਨੀ ਡੂੰਘੀ ਜਗ੍ਹਾ, ਆਪਾਂ ਬਿਲਕੁਲ ਹਾਈਟ ਤੇ ਉੱਪਰ ਆ, ਪਹਾੜ ਦੇ ਉੱਪਰ ਆ। ਤੋਂ ਥੱਲੇ ਜਗ੍ਹਾ ਜਿੱਥੋਂ ਆਪਾਂ ਥੱਲਿਓਂ ਆਏ ਹਾਂ, ਉਹ ਥੱਲਿਓਂ ਜਗ੍ਹਾ ਕਿੰਨੀ ਡੂੰਘੀ, ਆਪਾਂ ਉੱਥੋਂ ਆਏ ਹਾਂ। ਤੇ ਬਾਬਾ ਜੀ ਦੀ ਬਿਲਕੁਲ ਪੀਰ ਸੱਚੀ ਸਰਕਾਰ ਬਿਲਕੁਲ ਹਾਈਟ ਤੇ ਉੱਪਰ ਜਗ੍ਹਾ ਤੇ ਆ। ਇਹ ਭਗਤ ਜਨ ਇੱਧਰ ਆਏ ਆ ਸੇਵਾਦਾਰ। ਬਾਬਾ ਜੀ ਕਿਰਪਾ ਸਾਰਿਆਂ ਤੇ ਕਰਨ।